ਰੰਗ ਰੂਪ ਦੀ ਵੀ ਚੰਗੀ ਆ। ਅੱਜ ਸੂਈ ਆ ਤੇ ਪਿਛਲੇ ਸੂਏ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ ਇੱਥੋਂ ਆਪਾਂ ਲੈ?
ਬਾਈ ਮਾਲਕਾਂ ਨੇ ਵੀਹ ਕਿਲੋ ਦੱਸਿਆ।
ਅੱਛਾ, ਵੀਹ ਕਿਲੋ ਦੁੱਧ ਦੱਸਿਆ ਇਹਦਾ।
ਹਾਂਜੀ,
ਐਸ ਵਾਰੀ ਕਿੰਨੀ ਕੁ ਉਮੀਦ ਆਪਾਂ ਨੂੰ?
ਇਸ ਵਾਰੀ ਵੀ ਬਾਈ ਲੇਵੇ ਦੇ ਹਿਸਾਬ ਨਾਲ ਉਮੀਦ ਤਾਂ ਹੈਗੀ ਆ ਵੀ ਵੀਹ ਬਾਈ ਲੀਟਰ ਚਬਾਊਗੀ ਬੱਚੀ।
ਅੱਛਾ, ਹਾਂ, ਗਰਮੀ ਕਰਕੇ ਵੀਹ ਬਾਈ ਦੇ ਦੇ ਬਹੁਤਾ ਹਨਾ, ਕਿਉਂਕਿ ਗਰਮੀ ਕਰਕੇ ਸੱਜਣੋਂ ਕਿਲੋ ਦੋ ਕਿਲੋ ਪਸ਼ੂ ਦੁੱਧ ਅਕਸਰ ਘੱਟੇ ਦਿੰਦਾ ਹੁੰਦਾ।
ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋਂ, ਅੱਜ ਫੇਰ ਯਾਰ ਪਹੁੰਚ ਚੁੱਕੇ ਆ ਪਿੰਡ ਤੁੰਗਾਹੇੜੀ, ਲਾਡੀ ਕੋਲੇ ਪਹੁੰਚੇ ਆ ਗਰੇਵਾਲ dairy farm ਤੇ, ਕਿਉਂਕਿ ਇੱਥੋਂ ਅਕਸਰ ਤੁਹਾਨੂੰ ਪਤਾ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ। ਮੇਨ ਪਰਪਸ ਹੈਗਾ ਸੱਜਣਾ ਦਾ ਜਰਸੀ ਤੇ, ਤੇ ਜੇ ਕੋਈ ਚੰਗੀ ਐਚ ਐਫ ਹੁੰਦੀ ਆ ਟਾਮੀ ਲੈਂਦੇ ਨੇ। ਅੱਜ ਦੀ ਵੀਡੀਓ 'ਚ ਦਸ ਨਗ ਦਿਖਾਵਾਂਗੇ, ਛੇ ਦਿਖਾਵਾਂਗੇ ਤਾਜ਼ੇ ਸੂਏ ਤੇ ਚਾਰ ਦਿਖਾਵਾਂਗੇ ਸੱਜਣੋਂ ਗੱਭਣਾ। ਚੰਗੇ ਜਾਨਵਰ ਦਿਖਾਵਾਂਗੇ ਤੇ ਰੇਟ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਸੱਜਣ ਦਾ ਰੇਟ ਆ ਜਿਹੜਾ ਪੰਜਾਬ 'ਚ ਤਕਰੀਬਨ ਤਕਰੀਬਨ ਸਾਰੇ ਵਪਾਰੀਆਂ ਨਾਲੋਂ ਨਾਰਮਲ ਰੇਟ ਤੇ ਬਾਈ ਕੰਮ ਕਰਦਾ ਤੇ ਜਾਨਵਰ ਵੀ ਚੰਗੇ ਹੁੰਦੇ ਆ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਵੀ ਦਿਖਾਉਂਦੇ ਆ ਤੋਰ ਕੇ, ਤੇ ਰੇਟ ਵੀ ਤੁਹਾਨੂੰ ਪਤਾ ਇਹ ਸੱਜਣ ਦੇ ਯਾਰ ਵੀਡੀਓ 'ਚ ਹੀ ਹੁੰਦੇ ਨੇ। ਆਜੋ ਬਾਈ, ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਚੜ੍ਹਦੀ ਕਲਾ।
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕੰਮ ਤਾਂ ਤਕਰੀਬਨ ਤਕਰੀਬਨ ਰੈਗੂਲਰ ਆ ਹਨਾ?
ਹਾਂਜੀ ਬਾਈ, ਰੈਗੂਲਰ ਹੀ ਆ।
ਹਾਂ, ਕੰਮ ਰੈਗੂਲਰ ਚੱਲਦਾ ਰਹਿੰਦਾ ਬਾਈ ਕੋਲੇ। ਇੱਥੋਂ ਕਰ ਲਈ ਸਟਾਰਟ, ਲੈ ਤੋਰ ਦੇ ਖੋਲ ਕੇ ਨਾਲ ਨਾਲ ਡਿਟੇਲ ਦੱਸ ਦੀ।
ਹਾਂਜੀ ਵੀਰੇ,
ਲੈ ਇਹਦੇ ਤੇ ਮਾਰ ਦੇ ਤਰਸ ਕੈਮਰਾ ਓਏ, ਆਈ ਤੇ ਮਾਰ ਦੇ ਕੈਮਰਾ ਸਮਾਰ ਕੇ। ਲੈ ਤੋਰ ਦੇ ਇਹਨੂੰ। ਸੂਆ ਕਿਹੜਾ ਬਾਈ ਇਹਦਾ?
ਇਹ ਬਾਈ ਦੂਜੇ ਸੂਈ ਆ, ਅੱਜ ਹੀ ਸੂਈ ਆ, ਅੱਜ ਹੀ ਸੂਈ ਆ ਵੀਰੇ।
ਅੱਛਾ, ਅੱਜ ਹੀ ਸੂਈ ਆ। ਆ ਸੂਆ ਹੈਗਾ ਦੂਜਾ ਤੇ ਸੂਈ ਆ ਸੱਜਣੋਂ ਅੱਜ ਹੀ। ਤੇ ਮੇਨ ਗੱਲ ਆ ਯਾਰ ਜਿਹੜੀ ਬੱਚੀ ਜਾਨ ਵਾਲੀ ਆ ਤੇ ਲੇਵਾ ਲੂਵਾ ਤਾਂ ਉਹੀ ਗੱਲ ਆ ਵੀ ਬਾ ਕਮਾਲ ਹੀ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਰੰਗ ਰੂਪ ਦੀ ਵੀ ਚੰਗੀ ਆ। ਅੱਜ ਸੂਈ ਆ ਤੇ ਪਿਛਲੇ ਸੂਏ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ ਇੱਥੋਂ ਆਪਾਂ ਲੈ?
ਬਾਈ ਮਾਲਕਾਂ ਨੇ ਵੀਹ ਕਿਲੋ ਦੱਸਿਆ।
ਅੱਛਾ, ਵੀਹ ਕਿਲੋ ਦੁੱਧ ਦੱਸਿਆ ਇਹਦਾ।
ਹਾਂਜੀ,
ਐਸ ਵਾਰੀ ਕਿੰਨੀ ਕੁ ਉਮੀਦ ਆਪਾਂ ਨੂੰ?
ਇਸ ਵਾਰੀ ਵੀ ਬਾਈ ਲੇਵੇ ਦੇ ਹਿਸਾਬ ਨਾਲ ਉਮੀਦ ਤਾਂ ਹੈਗੀ ਆ ਵੀ ਵੀਹ ਬਾਈ ਲੀਟਰ ਚਬਾਊਗੀ ਬੱਚੀ।
ਅੱਛਾ, ਹਾਂ, ਗਰਮੀ ਕਰਕੇ ਵੀਹ ਬਾਈ ਦੇ ਦੇ ਬਹੁਤਾ ਹਨਾ, ਕਿਉਂਕਿ ਗਰਮੀ ਕਰਕੇ ਸੱਜਣੋਂ ਕਿਲੋ ਦੋ ਕਿਲੋ ਪਸ਼ੂ ਦੁੱਧ ਅਕਸਰ ਘੱਟੇ ਦਿੰਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪਰ ਜਿਹੜੀ ਗੱਲ ਆ ਯਾਰ ਲੇਵੇ ਲੂਵੇ ਦੀ ਬਣਤਰ ਹੈ ਇਹਦੀ, ਜਿਹੜਾ ਥਣ ਥਣੌਟ ਲੱਗਿਆ, ਥਣ ਥਣੌਟ ਲਾਜਵਾਬ ਲੱਗਿਆ।
ਹਾਂਜੀ ਹਾਂਜੀ।
ਧਰਤੀ ਇਧਰੋਂ ਦਿਖਾ ਦੇ ਅਗਲੇ ਬੰਨੇ ਓਏ, ਅਗਲੇ ਬੰਨੇ ਦਾ ਥਣ ਥਣੌਟ ਵੀ ਦਿਖਾ ਦੇ। ਤੇ ਮੇਨ ਗੱਲ ਆ ਯਾਰ ਠੰਡੀ ਸੀਲ ਵੀ ਆ ਹਨਾ।
ਲੈ ਬਾਈ,
ਲੈ ਚਵਾਈ ਤਾਂ ਇਹਦੀ ਐਂ ਬੋਲ ਹੀ ਆ, ਰੁੱਗ ਰੁੱਗ ਦੀ ਹੋਊਗੀ ਚਵਾਈ ਤਾਂ। ਇੱਧਰ ਨੂੰ ਵੀ ਦਿਖਾ ਦੇਣੇ ਮਾਰ ਕੇ।
ਐਨ ਪੂਰਾ ਬੋਲਾ ਵੀਰੇ
ਚਵਾਈ ਤਾਂ ਉਹੀ ਗੱਲ ਆ ਵੀ ਪੂਰੀ ਮੋਟੀ ਆ ਯਾਰ ਇਹਦੀ। ਤੇ ਬਾਕੀ ਜਿਹੜਾ ਨੇੜੇ ਆਊਗਾ ਸੱਜਣਾ ਉਹ ਵੀ ਯਾਰ ਤਸੱਲੀ ਕਰਕੇ ਲੈ ਜਾਓ, ਧਾਰਾਂ ਧੂਰਾਂ ਮਾਰ ਕੇ ਬਾਈ ਤੋਂ ਹਨਾ।
ਬਾਈ, ਐਨ ਗਾਰੰਟੀ ਆ। ਉਹ ਪਈ ਆ ਜੇਰ ਵੀਰੇ, ਉਹ ਪਈ ਆ ਜੇਰ।
ਹਾਂ, ਐਡਾ ਅਜੇਰ ਤੇ ਵੀ ਮਾਰਦੇ ਹੋਏ, ਕਿਉਂਕਿ ਮੈਂ ਐਡਾ ਕਾਰੀਗਰ ਨਹੀਂ, ਧਾਰ ਧੂਰ ਮੈਂ ਚੋਂਦਾ ਨਹੀਂ, ਮੈਂ ਬਸ ਇੱਕ ਮਾਰਤੀ ਸ਼ੌਂਕ ਨੂੰ।
ਲੜਦਾ ਰਾ ਮਾਰ ਆ ਜਾ, ਧਾਰ ਮਾਰ ਕੇ ਦਿਖਾ।
ਹਾਂ, ਤੇ ਬਾਕੀ ਮੇਨ ਗੱਲ ਆ ਬੱਚੀ ਚੰਗੀ ਆ ਯਾਰ, ਲੇਵੇ ਲੂਵੇ ਦੀ ਬਣਾਵਟ ਵੀ ਚੰਗੀ ਆ ਹਨਾ। ਮਾਰਦੀ ਆ ਬੌਲਾ, ਹਜੇ ਤਾਜੀ ਆ ਸੂਈ ਆ ਜਮਾ ਤੀਰਾ।
ਅੱਜ ਹੀ ਸੂਈ ਆ ਵੀਰੇ, ਅੱਜ ਹੀ।
ਹਾਂ, ਲਾਣੇਦਾਰ ਦਿਖਾਊਗਾ ਕੱਢ ਕੇ ਕਰਦਾ ਤੁਹਾਨੂੰ।
ਲੋ।
ਆ ਬਾਲਟੀ ਚ ਮਾਰਦੇ ਯਾਰ, ਸੱਜਣ ਕਮੈਂਟ ਕਰਦਾ ਨੇ ਵੀ ਥੱਲੇ ਮਾਰ ਦੇਣੇ ਤੁਸੀਂ।
ਹਾਂ ਬਾਈ, ਨਹੀਂ ਸਹੀ ਗੱਲ ਆ ਬਾਈ, ਇਹ ਤਾਂ ਗੱਲ ਸਹੀ ਆ।
ਹਾਂ, ਪਿਛਲਿਆਂ ਚ ਵੀ ਮਾਰਦੇ।
ਉਹ ਮੱਖੀ ਦਾ ਜਗਾੜ ਬਾਹਲਾ ਹੋਵੇ ਨਾ।
ਮੱਖੀ ਬਾਈ ਫਿਰ ਹੁਣ ਆਇਆ, ਸਫਾਈ ਸਫੂਈ ਆਪਣੇ ਰਹਿੰਦੀ ਆ, ਠੰਡਾ ਫਫਾਰੇ ਫਫੂਰੇ ਲੱਗੇ ਨੇ ਬਾਈ।
ਹਾਂ, ਠੀਕ ਆ ਗੱਲ। ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ? ਛੱਡ ਦੇ ਲੈਣ ਤੇਰਾ।
ਇਹਦਾ ਪਝੱਤਰ ਹਜ਼ਾਰ ਆ।
ਪਚੱਤਰ ਇਹਦਾ ਮੁੱਲ ਆ, ਕਿੰਨੇ ਹੀ ਦੇ ਦਾਂਗੇ ਆਪਾਂ?
ਹਾਂ ਜੀ, ਹਾਂ ਬਈ ਮਾਨ ਤਾਨ ਕਰ ਦਾਂਗੇ ਆਪਾਂ, ਉਹ ਤਾਂ ਕੰਮ ਕਰਦੇ ਨੀ ਵੀ ਫੋਨ ਤੇ ਮੁੱਲ ਦੱਸਾਂਗੇ।
ਠੀਕ ਆ ਗੱਲ,
ਹਾਂ, ਆਪਾਂ ਤਾਂ ਵੀਡੀਓ ਬਣਾਉਣੇ ਆ, ਫਿਰ ਮੁੱਲ ਉਹ 'ਚ ਹੀ ਦੱਸੀਦਾ ਆਪਾਂ ਤਾਂ।
ਠੀਕ ਆ ਜੀ, ਠੀਕ ਆ ਗੱਲ। ਹਾਂ, ਜਿਹੜੇ ਸੱਜਣ ਨੂੰ ਯਾਰ ਠੀਕ ਲੱਗੂਗਾ ਉਹ ਫੋਨ ਮਿਲਿਆ ਦੂ ਹਨਾ।
ਹਾਂ ਵੀਰੇ, ਜਿਹੜਾ ਹਾਂ ਉਹ ਫੋਨ ਬਈ ਬਹੁਤ ਆਉਂਦੇ ਆ ਫੋਨ ਵੀਰੇ ਚੰਗੀ ਗਾਂ ਦੇ ਤਾਂ।
ਹਾਂ, ਬੱਚੀ ਸੱਜਣੋਂ ਚੰਗੀ ਆ। ਠੀਕ ਹੈ ਗੱਲ,
ਇਹਦਾ ਬਸ ਹੁਣ ਖਾਸੀ ਦਿਨ ਹੋ ਗਏ ਬਣਾਈ ਨੀ ਵੀਡੀਓ, ਇਕੱਠੇ ਕਰੇ ਨੇ ਨਗ।
ਠੀਕ ਹੈ ਗੱਲ।
ਹਾਂਜੀ
ਹਾਂ, ਇਹ ਬੱਚੀ ਬਾਈ ਕਹਿੰਦਾ ਯਾਰ ਕਰ ਦਾਂਗੇ ਪਚੱਤਰ ਚੋਂ ਮਾਨਤਾਨ, ਬੱਚੀ ਚੰਗੀ ਆ ਤੇ ਨਾਲ ਇਹਦੇ ਹੈਗਾ ਮੇਲ ਕਾਫ। ਤੇ ਹੁਣ ਮਾਰਦੇ ਆ ਇਹਦੇ ਤੇ ਕੈਮਰਾ, ਇਹ ਵੀ ਤੋੜ ਦੇ ਲਾਡੀ। ਇਹਦੀ ਕੀ ਗੱਲਬਾਤ ਆ?
ਬਾਈ, ਇਹ ਤੀਜੇ ਸੂਏ ਸੂੰਦੀ ਆ, ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ।
ਹਾਂ, ਢਾਂਚਾ ਇਹਦਾ ਵੀ ਚੰਗਾ ਯਾਰ, ਜਾਨ ਚੰਗੀ ਆ ਬੱਚੀ 'ਚ।
ਹਾਂ, ਇਹ ਪੰਜਾਬ ਦੀ ਆ ਬੱਛੀ
ਹਾਂ, ਢਾਂਚਾ ਸੱਜਣੋ ਇਹਦਾ ਵੀ ਚੰਗਾ ਤੇ ਮੇਨ ਗੱਲ ਆ ਜਿਹੜੀ ਜਾਨ ਵਾਲੀ ਬੱਚੀ ਆ। ਜੇ ਗੱਲਬਾਤ ਕਰ ਲਈਏ, ਇਹ ਕਿਆ ਇੱਕ ਦਿਨ ਕੱਢਦੀ ਆ ਲਾਡੀ?
ਬਾਈ, ਇਹ ਹੈਗੀ ਆ ਸਤਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਅੱਛਾ, ਸਤਾਈ ਨੂੰ।
ਹਾਂਜੀ, ਅੱਜ ਦੇਖ ਲਓ ਤੁਸੀਂ।
ਅੱਜ ਮੇਰਾ ਅੱਜ ਮੇਰਾ ਖਿਆਲ ਆ ਤੇਰਾਂ ਤਰੀਕ ਹੋਊਗੀ ਨਾ।
ਹਾਂਜੀ ਹਾਂਜੀ,
ਹਾਂ, ਅੱਜ ਤਰੀਕ ਹੈਗੀ ਆ ਤੇਰਾਂ ਤੇ ਸਤਾਈ ਨੂੰ ਹੁੰਦੇ ਆ ਸੱਜਣੋ ਇਹਦੇ ਦਿਨ ਪੂਰੇ। ਮੇਰਾ ਖਿਆਲ ਆ ਚੌਦਾਂ ਦਿਨ ਕੱਢਦੀ ਆ ਹੈ।
ਜਾ ਹਾਂ, ਜਾਨ ਵਾਲੀ ਆ ਬੱਛੀ, ਆਪਾਂ ਇਧਰੋਂ ਹੀ ਲਈ ਆ ਬੱਛੀ ਵੀਰੇ। ਹਾਂਜੀ ਹਾਂਜੀ,
ਅੱਛਾ, ਹਾਂ, ਤੇ ਉੱਤੋਂ ਬਾਡੀ ਬੂਡੀ ਦਿਖਾ ਦਿੰਦਾ ਰਸੇ, ਬਾਡੀ ਬੂਡੀ ਚੰਗੀ ਆ। ਤੇ ਮੇਨ ਗੱਲ ਆ ਜਿਹੜੀ ਯਾਰ ਢਾਂਚਾ ਢੁੰਚਾ ਉੱਤੋਂ ਚੌੜਾ ਬਹੁਤ ਆ। ਜੇ ਗੱਲਬਾਤ ਕਰ ਲਈਏ, ਸਮੀ ਹੋਈ ਬੱਚੀ ਆ ਤੇ ਗਰਮੀ 'ਚ ਤੁਹਾਨੂੰ ਪਤਾ ਵੀ ਇਹੋ ਜਿਹਾ ਜਾਨਵਰ ਹੀ ਕੱਢਦਾ ਗਰਮੀ ਜਾਨ ਵਾਲਾ ਜਾਨਵਰ। ਇਹ ਕਿੰਨੇ ਕੁ ਦਿਨ ਕੱਢ ਦੂ? ਚੌਦਾਂ ਚੌਦਾਂ ਪੰਦਰਾਂ ਦਿਨ।
ਹਾਂ, ਚੌਦਾਂ ਪੰਦਰਾਂ ਦਿਨ ਦੀ ਕੱਚੀ ਆ ਵੀਰੇ, ਯਾਨੀ ਪੂਰੀ ਐਨ ਠੰਡੀ ਸੀਲ ਆ, ਬਣੂ ਬੱਛੀ ਪੂਰੀ।
ਠੀਕ ਹੈ ਗੱਲ। ਉਹ ਠੰਡੀ ਠੰਡੀ ਸੀਲ ਬਾਈ,
ਲੈ ਝੋਲ ਝੋਲ ਤੁਸੀਂ ਦੇ, ਸੀਲ ਸਾਊ ਪੂਰੀ ਆ ਜੀ।
ਥਣ ਥਣੌੜ ਚੰਗਾ ਲੱਗਿਆ ਹਨਾ ਇਹਦੇ। ਅੱਜ ਅੱਜ ਦਾ ਰੇਟ ਇਹਦਾ ਕੀ ਹੈ ਲਾਡੀ?
ਬਾਈ ਅੱਜ ਦਾ ਇਹਦਾ ਹੈਗਾ ਪੰਤਾਲੀ ਹਜ਼ਾਰ।
ਅੱਜ ਦਾ ਰੇਟ ਪੰਤਾਲੀ ਆ, ਮੌਕੇ ਦਾ ਹੋਰ।
ਹਾਂਜੀ ਹਾਂਜੀ, ਮੌਕੇ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਸੱਤਰ ਪਝੱਤਰ ਹੀ ਹੋਊਗਾ।
ਠੀਕ ਹੈ ਗੱਲ।
ਹਾਂਜੀ ਹਾਂ,
ਆ ਬਾਈ ਕਹਿੰਦਾ ਯਾਰ ਸਾਂਭ ਸੰਭਾਲ ਵਾਲੇ ਰੁਪਈਏ ਖੁੱਲੇ ਦੇਵਾਂਗੇ ਜਿਹੜਾ ਸੱਜਣ ਲੈ ਕੇ ਜਾਊ ਗੱਫੇ।
ਬੱਸੀਆਂ ਹੁਣ ਤੁਸੀਂ ਦੋਨੇ ਦੇਖ ਲਓ, ਕੱਦ ਵਾਲੀਆਂ ਨੇ ਬੱਸੀਆਂ।
ਆ ਬੱਚੀਆਂ ਕੱਦ ਕਾਠ ਵਾਲਿਆਂ ਤੇ ਬਾਕੀ ਯਾਰ ਸਾਡੇ ਕੱਦ ਤੋਂ ਤੁਸੀਂ ਅੰਦਾਜ਼ਾ ਵੀ ਲਾ ਲਿਓ।
ਹਾਂਜੀ ਹਾਂ, ਆ ਇੱਧਰ ਮਾਲ ਸਾਰਾ ਹੀ ਕੱਦ ਵਾਲਾ, ਉੱਧਰ ਦੋ ਛੋਟੀਆਂ ਬੱਚੀਆਂ ਨੇ, ਭਾ ਵੀ ਲੋਟ ਹੀ ਆ ਜੀ ਉਹਨਾਂ ਦੇ।
ਠੀਕ ਹੈ ਗੱਲ। ਆ ਜਿਹੜੀਆਂ ਛੋਟੀਆਂ ਹੋਣਗੀਆਂ ਯਾਰ ਆਪਾਂ ਦੱਸ ਦਾਂਗੇ ਛੋਟੀਆਂ ਨੇ ਵੀ, ਜਿਹੜੀਆਂ ਵੱਡੀਆਂ ਨੇ ਵੱਡੀਆਂ ਦੱਸ ਦਾਂਗੇ। ਆ ਵੀ ਤੋੜ ਦੀ ਬਈ ਮੂੰਹੋਂ।
ਇਹ ਬੱਚੀ ਆ ਗਈ ਬਾਈ ਦੁੱਗੀ, ਦੋ ਦੰਦ ਬੱਚੀ ਆ, ਇੱਕ ਮਹੀਨੇ ਦੀ ਕੱਚੀ ਆ, ਲਾਹੇ ਪੈ ਗਈ ਇਹ।
ਠੀਕ ਹੈ ਜੀ।
ਇਹ ਪਲੂਣ ਬੱਚੀ ਆ।
ਇਹ ਥੋੜੀ ਜਿਹੀ ਕ੍ਰਾਸ ਚ ਆ ਗਈ ਹੈ ਨਾ।
ਹਾਂ ਬਾਈ,
ਹਾਂ, ਇਹ ਸੱਜਣੋਂ ਆ ਗਈ ਥੋੜੀ ਜਿਹੀ ਕ੍ਰਾਸ ਚ ਤੇ ਆ ਗਈ। ਜੇ ਗੱਲ ਕਰ ਲਈਏ ਜੈਡ ਬਲੈਕ, ਕਿਉਂਕਿ ਦੋ ਚਾਰ ਦਿਨਾਂ ਦੇ ਆਪਾਂ ਇੱਕ ਅੱਧੀ ਬੱਚੀ ਡੇਲੀ ਦਿਖਾਉਂਦੇ ਆ ਜੈਡ ਬਲੈਕ ਵੀਡੀਓ 'ਚ। ਇਹ ਹੈਗੀ ਆ ਦੋ ਦੰਦ। ਦਿਨ ਕਿੰਨੇ ਕੱਢਦੀ ਆ ਜੀ ਇਹ?
ਬਾਈ ਮਹੀਨੇ ਦੀ ਕੱਚੀ ਆ ਬੱਚੀ।
ਅੱਛਾ, ਇੱਕ ਮਹੀਨਾ ਕੱਢੂ।
ਹਾਂਜੀ ਹਾਂਜੀ
ਆ ਮਹੀਨੇ ਤੱਕ ਤਾਂ ਬਾਵਾ ਬਣ ਜਾਣੀ ਹੈ ਨਾ।
ਬਾਈ, ਪੂਰੀ ਬਣੂ ਬੱਚੀ, ਸ਼ਕੀਨ ਆ,
ਹਾਂ, ਮਹੀਨੇ ਤੱਕ ਬਾਈ ਕਹਿੰਦਾ ਬਣ ਜੂ ਚੰਗੀ। ਤੇ ਮੇਨ ਗੱਲ ਆ ਜਾਨ ਜੂ ਨਾ, ਤਾਂ ਕਰਕੇ ਫਿਰਦੀ ਆ ਖਿੱਚੀ।
ਚਮਕ ਬਹੁਤ ਆ ਬੱਚੀ ਦੀ ਬਾਈ।
ਤੇ ਚਮਕ ਚਮਕ ਵੀ ਰੰਗ 'ਚ ਚੰਗੀ ਆ। ਤੇ ਮੇਨ ਗੱਲ ਆ ਇਹ ਆ ਗਈ ਸੱਜਣੋ Z black A to Z।
ਜੇ ਆਪਾਂ ਗੱਲਬਾਤ ਕਰ ਲਈਏ, A to Z black ਆ ਗਈ ਇਹ, ਤੇ ਥਣ ਥਣਾਉਟ ਵੀ ਯਾਰ ਪਹਿਲਣ ਦੇ ਹਿਸਾਬ ਨਾਲ ਇਹ ਚੰਗਾ ਕੱਢੂਗੀ ਜੇ ਗੱਲ ਕਰ ਲਈਏ। ਝੋਲੀ ਝੂਲੀ ਕਿਉਂਕਿ ਹਜੇ ਇਹ ਮਹੀਨੇ ਦੇ ਹਿਸਾਬ ਨਾਲ ਬਣਨੀ ਬਹੁਤ ਆ ਬਾਈ ਇਹਨੇ ਹਜੇ। ਇਹਦੇ ਇਹਦੇ ਕਿੰਨੇ ਪੈਸੇ ਲਵਾਂਗੇ?
ਲੈ ਵੀਰੇ,
ਲੈ ਦੰਦ ਦਿਖਾ ਦਿਓ ਲਾ ਕੇ ਨੇੜੇ ਕਰ।
ਦੋ ਦੰਦ ਆ ਬੱਚੀ।
ਹਾਂ, ਦੋ ਦੰਦ ਕੰਪਲੀਟ ਆ ਨਾ।
ਹਾਂਜੀ ਹਾਂ
ਪੈਸੇ ਕਿੰਨੇ ਲਵਾਂਗੇ ਇਹਦੇ?
ਬਾਈ, ਇਹ ਜਿਵੇਂ ਹੁਣ ਕਿਸੇ ਨੇ ਮਹੀਨਾ ਸਾਂਭਣੀ ਆ, ਪਾਲਣੀ ਆ ਬੱਚੀ, ਪੂਰੀ ਵਧੀਆ ਤਿਆਰ ਹੋਊਗੀ ਬੱਚੀ, ਆਪਾਂ ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ, ਬਿਆਲੀ ਹਜ਼ਾਰ ਦੀ।
ਹਾਂਜੀ, ਠੀਕ ਹੈ ਜੀ, ਇਹ ਦੇ ਦਾਂਗੇ ਬਿਆਲੀ ਦੀ।
ਲੈ
ਹਾਂ, ਤੇ ਮੇਨ ਗੱਲ ਆ ਯਾਰ ਗਰਮੀ 'ਚ ਚੱਲਣ ਵਾਲਾ ਤੋਹਫਾ, ਗਰਮੀ ਗੁਰਮੀ ਨਹੀਂ ਮੰਨਦੀ ਇਹ।
ਐਨ ਸੀਲ ਸਾਊ ਆ ਪੂਰੀ, ਬਣੂ ਚੰਗੀ।
ਹਾਂ, ਤੇ ਹੈਗੀ ਵੀ ਜਾਨ ਵਾਲੀ ਆ ਤੇ ਹੈਗੀ ਵੀ ਕੱਦ ਕਾਠ ਵਾਲੀ ਆ ਜੀ ਗੱਲ ਕਰ ਲਈਏ ਦੋ ਦੰਦ ਦੇ ਹਿਸਾਬ ਨਾਲ, ਕਿਉਂਕਿ ਉਮਰ ਵੀ ਯਾਰ ਇਹਦੀ ਹਜੇ ਦੋ ਦੰਦ ਦੇ ਹਿਸਾਬ ਨਾਲ ਨਿਆਣੀ ਆ ਜੀ ਗੱਲਬਾਤ ਕਰ ਲਈਏ।
ਹਾਂਜੀ
ਮੇਰਾ ਖਿਆਲ ਆ ਢਾਈ ਕੁ ਡੇਢ ਗੇੜ ਹੋਊਗੀ ਨਾ।
ਹਾਂਜੀ ਬਾਈ,
ਹਾਂ, ਢਾਈ ਕੁ ਡੇਢ ਗੇੜ ਹੀ ਹੋਊਗੀ।
ਬੱਚਾ ਹੀ ਆ ਵੀਰੇ ਹੱਲੇ ਤਾਂ।
ਕਿੰਨਾ ਰੇਟ ਦੱਸਿਆ ਬਾਈ ਦਾ?
ਬਿਆਲੀ ਹਜ਼ਾਰ ਫਿਕਸ ਹੈ ਬਾਈ, ਮੁੱਲ ਪੰਤਾਲੀ ਆ, ਜਾਣੀ ਬਿਆਲੀ ਦੀ ਛੱਡ ਦਾਂਗੇ
ਬਿਆਲੀ ਫਿਕਸ। ਆਹ ਤੋਰਦੇ ਹੁਣ। ਇਹ
ਇਹਨੂੰ ਬਾਈ। ਇਹ ਅੱਠਵੇਂ ਮਹੀਨਾ ਪੂਰਾ ਹੋਣ ਵਾਲਾ ਵਾ ਇਹਨੂੰ, ਇਹ ਦੂਜੇ ਸੂਏ ਆ, ਦੂਜੇ ਸੂਏ।
ਇਹ ਸੂੰਦੀ ਆ ਦੂਜੇ। ਇਹ ਕਿੰਨੇ ਕੁ ਦਿਨ ਕੱਢਦੀ ਆ ਜੀ?
ਇਹ ਬਾਈ ਲਊਗੀ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ, ਜਾਣੀ ਮਹੀਨੇ ਤੋਂ ਦਸ ਬਾਰਾਂ ਦਿਨ ਉੱਤੇ ਵੀ ਲੈ ਕੇ ਜਾ ਸਕਦੀ ਆ।
ਇਹ ਸਵਾ ਕੁ ਮਹੀਨੇ ਦੇ ਡੇਢ ਗੇੜ ਲੈ ਜੂ, ਸਵਾ ਡੇਢ ਦਾ ਡੇਢ ਗੇੜ ਲੈ ਜੂ।
ਹਾਂ ਜੀ ਹਾਂ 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 ਜੀ।
ਇਹਨੇ ਦੁੱਧ ਕਿੰਨਾ ਕੁ ਪਾਇਆ ਪਹਿਲਾਂ ਨੇ?
ਇਹਨੇ ਚੌਦਾਂ ਪੰਦਰਾਂ ਕਿਲੋ ਚਵਾਈ ਪਲੂਣ ਨੇ।
ਹਾਂ, ਤੇ ਮੇਨ ਗੱਲ ਆ ਯਾਰ ਕੱਦ ਕੱਦ ਵਿੱਡ ਵੀ ਚੰਗਾ ਤੇ ਜਾਨ ਜੂਨ ਵੀ ਬਹੁਤ ਆ ਜੇ ਗੱਲ ਕਰ ਲਈ।
ਅੰਗਰੇਜ਼ਾਂ ਵਰਗੀ ਆ ਬੱਚੀ, ਅੰਗਰੇਜ਼ਾਂ ਵਰਗੀ।
ਆ ਬਾਈ ਕਹਿੰਦਾ ਇਹਦਾ ਅੰਗਰੇਜ਼ਾਂ ਵਾਲਾ ਰੰਗ ਰੂਪ ਆ ਇਹਦਾ, ਇਹਦਾ ਰੰਗ ਰੂਪ ਆ ਗਿਆ ਸੱਜਣੋ, ਅੰਗਰੇਜ਼ਾਂ ਵਾਲਾ ਗੋਰੀਆਂ ਮੇਮਾਂ ਵਾਲਾ ਰੰਗ ਰੂਪ ਆ ਗਿਆ ਇਹ ਵੱਛੀ ਦਾ ਜੇ ਗੱਲ ਕਰ ਲਈਏ।
ਹਾਂ ਖਾ ਤੋਂ ਦਾ।
ਦਿਖਾ ਦੇ ਤਰਸ ਸਮਾਰ ਕੇ ਉਹ ਚਮਕ ਚਮਕ ਇਹਦੀ ਬਾਡੀ 'ਚ ਵੀ ਚੰਗੀ ਆ ਜੇ ਗੱਲ ਕਰ ਲਈਏ। ਇਹ ਆ ਗਈ ਮੇਰਾ ਖਿਆਲ ਹੈ ਬਰਾਊਨ ਜੇ ਕਲਰ 'ਚ ਆ ਗਈ ਹੈ ਨਾ, ਇਹ ਆ ਗਈ ਬਰਾਊਨ ਜੇ ਕਲਰ 'ਚ।
ਹਾਂ ਜੀ ਹਾਂ,
ਇਹਦੇ ਸਾਂਭ ਸੂਮ ਵਾਲੇ ਕਿੰਨੇ ਕੁ ਛੱਡ ਦਾਂਗੇ?
ਸੀਲ ਇਹ ਵੀ ਪੂਰੀ ਆ ਵੀਰੇ।
ਅੱਛਾ
ਇਹ ਵੀ ਬਾਈ ਦੇ ਦਾਂਗੇ ਆਪਾਂ ਅਠੱਤੀ ਹਜ਼ਾਰ ਦੀ।
ਅੱਛਾ, ਇਹ ਦੇ ਦਾਂਗੇ ਅਠੱਤੀ ਦੀ
ਹਾਂ, ਜੇ ਜੋੜਾ ਹੀ ਲੈਣਾ ਚੱਲ ਹੋਰ ਮਾਣ ਤਾਣ ਕਰ ਦਾਂਗੇ।
ਬਲੈਕ ਤੇ ਇਹਦਾ।
ਹਾਂ ਜੀ ਹਾਂ ਬਾਈ,
ਬਾਕੀ ਜੋੜਾ ਯਾਰ ਤੁਸੀਂ ਕੋਈ ਵੀ ਲਓਗੇ ਬਾਈ ਤੋਂ, ਉਹਦਾ ਐਕਸਟਰਾ ਮਾਨਤਾਨ ਹੋ ਜਾਊਗਾ ਜਿਹੜਾ ਵੀ ਜੋੜਾ ਲੈ ਕੇ ਜਾਓਗੇ।
ਮਾਣ ਤਾਣ ਕਰਾਂਗੇ ਬਾਈ। ਹਾਂਜੀ ਹਾਂਜੀ ਹਾਂਜੀ,
ਇਹਦਾ ਅਠੱਤੀ ਚੋਂ ਹੋ ਜਾਊਗਾ ਮਾਨਤਾਨ, ਇਹੀ ਜੀ ਗੱਲ ਨਹੀਂ।
ਹੋ ਜੂਗਾ ਜੀ।
ਤੇ ਹੁਣ ਆ ਵੀ ਤੋੜਦੇ ਯਾਰ। ਇਹਦਾ ਸੂਆ ਕਿਹੜਾ
ਇਹਦਾ ਬਾਈ ਦੂਜਾ ਸੂਆ, ਥੋੜੀ ਲਿੱਸੀ ਐ, ਸਾਂਭੀ ਸੁੰਭੀ ਨਹੀਂ ਹੈਗੀ।
ਸੂਆ?
ਇੱਕ ਥੋੜੀਆਂ ਜਿਹੀਆਂ ਅੱਜ ਹੀ ਆਈਆਂ ਨੇ ਦੂਰੋਂ ਬਾਟ, ਸਵੇਰ ਦੀ ਆਪਾਂ ਬੈਠਣ ਵੀ ਨਹੀਂ ਦਿੱਤੀਆਂ ਹੈਗੀਆਂ ਨਮਾਈ ਤੋਂ।
ਠੀਕ ਠੀਕ ਆ ਗੱਲ। ਕਹਿ ਇਹਨੂੰ ਕਹਿ ਕਿਦਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਹੋ ਗਏ ਬਾਈ ਪੰਜ ਕੁ ਦਿਨ, ਬੱਚਾ ਮਗਰ ਆ ਜੀ ਬਾਈ।
ਅੱਛਾ, ਪੰਜ ਕੁ ਦਿਨ। ਹੁਣ ਕਿੰਨੀ ਕੁ ਬੌਲੀ ਆ ਇਹ ਥੱਲੇ?
ਬੋਲੀ ਦਸ ਲੀਟਰ ਹੈ ਇਹਦੇ ਥੱਲੇ।
ਅੱਛਾ, ਨਾ ਲੇਵਾ ਲੂਵਾ ਤਾਂ ਚੰਗਾ ਦਿਖਾਉਂਦੀ ਆ, ਉੱਤੋਂ ਥੋੜੀ ਜਿਹੀ ਸਾਂਭ ਚ ਘੱਟ ਆਈ ਹੋਈ
ਚੰਗੀ ਆ ਬਾਈ, ਥੋੜੀ ਸਾਂਭਣ ਵਾਲੀ ਆ, ਬਾਟ ਬੂਟ ਕੇਮਾ ਮਾਰ ਜਾਂਦਾ ਵਾ।
ਆ। ਤੇ ਬਾਕੀ ਬਾਟਾਂ ਬੂਟਾਂ ਲੰਮੀਆਂ ਹੋ ਜਾਂਦੀਆਂ ਜਦੋਂ ਆਪਣੇ ਕੋਲ ਉੱਪੜ ਦੀਆਂ ਆ ਗਏ।
ਹਾਂਜੀ ਹਾਂ, ਚਵਾਈ ਬਹੁਤ ਵਧੀਆ ਜੀ, ਚਵਾਈ ਇੱਕ ਨੰਬਰ ਆ, ਪੂਰੀ ਇੱਕ ਨੰਬਰ ਚਵਾਈ ਆ।
ਅੱਛਾ, ਚਵਾਈ ਚਬੂਈ ਦੀ ਚੰਗੀ ਆ। ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਬਾਈ ਆਪਾਂ ਬੱਤੀ ਹਜ਼ਾਰ।
ਇਹਦਾ ਮੁੱਲ ਆ ਲੈ ਆ ਸੱਜਣੋ, ਬਾਈ ਕਹਿੰਦਾ ਦੇਵਾਂਗੇ ਬੱਤੀ ਦੀ, ਬੱਤੀ ਚੋਂ ਮਾਨਤਾਨ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਇਹ ਹੈਗੀ ਆ ਤਾਜੀ ਸੂਈ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ ਤੇ ਦਸ ਕਿਲੋ ਬੋਲਾ ਇਹ ਥੱਲੇ ਹੈਗਾ ਰੈਡੀ। ਇਹਦੀ ਕੀ ਗੱਲਬਾਤ ਆ ਐਚ ਐਫ ਦੀ ਬਾਈ?
ਇਹਦੇ ਥੱਲੇ ਬਾਈ ਦਸ ਕਿਲੋ ਦੁੱਧ ਆ ਹੁਣ।
ਦਸ ਕਿਲੋ ਬੱਚਾ ਇਹਦਾ।
ਹਾਂ, ਬੱਚਾ ਹੈ ਨਹੀਂ ਬਾਈ, ਬੱਚਾ ਆ ਗਿਆ ਮਾਰੇ ਦਾ।
ਅੱਛਾ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਸੂਈ ਨੂੰ ਹੋ ਗਏ ਵੀਰੇ ਇਹਨੂੰ ਡੇਢ ਮਹੀਨੇ ਦੇ ਨੇੜ ਤੇੜ।
ਅੱਛਾ, ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ ਹੈਗਾ, ਜਾਨੀ ਬਾਹਰ ਹੀ ਆਪਾਂ ਦਸ ਕਹਿ ਕੇ ਦੇਵਾਂਗੇ ਬਾਈ।
ਠੀਕ ਆ ਗੱਲ।
ਹਾਂਜੀ,
ਇਹ ਇਹਦਾ ਆਪਾਂ ਕਿੰਨੇ ਦੀ ਕਰਦੇ ਆ ਰੇਟ?
ਇਹ ਬਾਈ ਆਪਾਂ ਜਮਾਂ ਫਿਕਸ ਤੀਹ ਹਜ਼ਾਰ ਦੀ ਛੱਡਾਂਗੇ।
ਚਾਹੇ ਦੋ ਡੰਗ ਤਿੰਨ ਡੰਗ ਸੱਜਣ ਵੀਰ ਜਿਹਨੇ ਵੀ ਚੋਣੀ ਆ ਚੋ ਕੇ ਲੈ ਕੇ ਜਾ ਸਕਦਾ।
ਦਸ ਕਿਲੋ ਇਸ ਟਾਈਮ,
ਚਵਾਈ ਇੱਕ ਨੰਬਰ ਆ।
ਡੰਗ ਦੋ ਡੰਗ ਚਾਰ ਡੰਗ ਆਪਾਂ ਚਵਾ ਦਾਂਗੇ।
ਮਾ ਹਾਂ ਥੋੜੀ ਹਾਂ ਹੈਗੀ ਬੰਦ ਜੇ ਲੇਵੇ ਦੀ ਆ, ਦੁੱਧ ਬੱਛੀ ਥੱਲੇ ਹੈਗਾ, ਪਲੂਣ ਹੀ ਆ ਵੀਰੇ।
ਇਹਦੇ ਥੱਲੇ ਇਸ ਟਾਈਮ ਦੇਵਾਂਗੇ ਦਸ ਕਿਲੋ। ਸੂਆ ਕਿਹੜਾ ਇਹਦਾ? ਅੱਛਾ, ਪਹਿਲਾ ਸੂਆ।
ਪਹਿਲਾ ਸੂਆ ਜੀ ਪਹਿਲਾ।
ਤਾਂ ਸੂਆ ਸੱਜਣੋ ਹੈਗਾ ਇਹਦਾ ਪਹਿਲਾ, ਦਸ ਕਿਲੋ ਦੁੱਧ ਬਾਈ ਕਹਿੰਦਾ ਰੈਡੀ ਆ, ਬੱਚਾ ਐਕਸਪਾਇਰ ਹੋ ਗਿਆ। ਡੰਗ ਦੋ ਡੰਗ ਚਾਰ ਡੰਗ, ਜਿਹੜਾ ਵੀ ਸੂਆ ਸਮਾਰਾ ਜਾਨਵਰ ਆ ਉਹ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ।
ਬਾਈ, ਮੱਝਾਂ ਵਰਗਾ ਦੁੱਧ ਆ
ਕਿੰਨੇ ਪੈਸਿਆਂ ਦੀ ਛੱਡ ਦਾਂਗੇ ਲਾਸਟ ਜਮੀ ਲਾਡੀ?
ਵੀਰੇ, ਤੀਹ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਛੱਡ ਦਾਂਗੇ।
ਮੱਝਾਂ ਵਰਗਾ ਦੁੱਧ ਆ, ਮੱਝ ਲੈ ਲਈ ਗਾਂ ਲੈ ਲਈ, ਕੋਈ ਕੰਮ ਆਈ।
ਠੀਕ ਹੈ ਗੱਲ। ਤਾਂ ਇਹ ਮਿਲੂਗੀ ਸੱਜਣੋ ਤੀਹ ਹਜ਼ਾਰ ਰੁਪਏ ਦੀ ਬੱਚੀ, ਸੂਆ ਹੈਗਾ ਪਹਿਲਾ ਇਹਦਾ। ਤੇ ਹੁਣ ਆ ਜਾ ਤਰਸ, ਇਧਰਲੇ ਬੰਨੇ ਲਿਆ, ਉਹ ਇੱਧਰ ਮਾਰ ਦੇ ਆ ਜਾ,
ਲੈ ਸੀਲ ਸਾਊ ਐਨ ਪੂਰੀ ਆ ਬਾਈ।
ਐ ਤੇ ਮਾਰ ਦੇ ਇੱਕ ਨੰਬਰ ਵਾਲੀ ਦੇ ਇਧਰਲੇ ਬੰਨੇੋਂ ਕਰ ਲਾ ਸਟਾਰਟ। ਇਹਦੀ ਕੀ ਗੱਲਬਾਤ ਆ?
ਇਹ ਦੂਜੇ ਸੂਏ ਸੂਈ ਆ, ਬੱਚਾ ਮਗਰ ਬਾਈ। ਸੂਈ ਨੂੰ ਹੋ ਗਏ ਜਾਣੀ ਹੋ ਗਏ ਵੀਰੇ ਇਹਨੂੰ ਵੀਹ ਬਾਈ ਦਿਨ ਸੂਈ ਨੂੰ।
ਅੱਛਾ, ਮਾਗਰ ਮੇਲ ਕਾਫ ਹੈ। ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਇਹ ਥੱਲੇ ਦੁੱਧ ਕਿੰਨਾ ਕੁ ਹੋਣਾ?
ਬਾਈ ਸੱਤ ਕੁ ਕਿਲੋ ਆ ਆਈ ਆ ਆਪਣੇ ਕੋਲੇ।
ਅੱਛਾ, ਸੈੱਟ ਬੈਟ ਨਹੀਂ ਹੋਈ ਅਜੇ।
ਹਾਂਜੀ ਹਾਂ ਵੀਰੇ, ਜਿੰਨਾ ਹੈਗਾ ਉਨਾ ਹੀ ਦੱਸਾਂਗੇ।
ਇਹਦਾ ਸੂਆ ਹੈਗਾ ਸੱਜਣੋ ਦੂਜਾ, ਦੁੱਧ ਹੈਗਾ ਸੱਤ ਕਿਲੋ। ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਵੀ ਅੱਜ ਸਵੇਰੇ ਆਏ ਆ ਜਾਨਵਰ, ਕਈ ਵਾਰੀ ਥਕਾਵਟ ਵਗੈਰਾ ਮੰਨ ਜਾਂਦੇ ਆ ਵੀ ਆ ਹੈਗੀ ਕ੍ਰੋਸ ਚ ਵੀ ਇੱਕ ਦੋ ਦਿਨਾਂ ਦੇ ਵਿੱਚ ਹਨਾ ਜਾਨਵਰ ਸੈੱਟ ਹੁੰਦੇ ਆ, ਉਸ ਉਹ ਸਿਸਟਮ ਹੋ ਜਾਂਦਾ ਵੀ ਹੌਲੀ ਹੌਲੀ ਜਿਵੇਂ ਸੈੱਟ ਹੁੰਦਾ ਜਾਨਵਰ ਦੋ ਚਾਰ ਦਿਨ ਚ।
ਹੈਗੀ ਕ੍ਰਾਸ ਪੰਚ ਆ। ਉਹ ਤਾਂ ਲਗਭਗ ਵੀਰੇ ਸੱਜਣ ਵੀਰਾਂ ਨੂੰ ਪਤਾ ਹੀ ਆ, ਆਪਾਂ ਤਾਂ ਮਾਲ ਲੈ ਕੇ ਜਾਂਦੇ ਨੇ, ਪਤਾ ਹੀ ਆ ਸੱਜਣ ਵੀਰਾਂ ਨੂੰ ਬਈ ਦੋ ਚਾਰ ਦਿਨ ਤਾਂ ਡੰਗਰ ਥੋੜਾ ਜਿਹਾ ਕਰ ਹੀ ਜਾਂਦਾ।
ਹਾਂਜੀ ਹਾਂਜੀ। ਇਹਦਾ ਰੇਟ
ਇਹਦਾ ਰੇਟ ਬਾਈ ਜਾਇਜ਼ ਹੀ ਆ,
ਕਿੰਨਾ ਕਾ?
ਬਸ ਜਿੰਨੇ ਦੀ ਤੂੰ ਕਹਿਤੀ ਦੇ ਦਾਂਗੇ ਬਾਈ।
ਇਹ ਜੋੜੇ ਜੋੜੇ ਦਾ ਹੀ ਕਰਦੇ ਯਾਰ, ਜੋੜੇ ਦਾ ਹੀ ਕਰਦੇ, ਕਿੰਨਾ ਕਰਨਾ।
ਚੱਲ ਜੋੜੇ ਦਾ ਕਰ ਦਾਂਗੇ ਇਹਦਾ। ਹਾਂ
ਇਹਦਾ ਕਿਹੜਾ ਸੂਆ ਆ? ਨਿੱਕੀ ਜਿਹੀ ਹਾਂ, ਇਹਦੇ ਮਗਰ ਬੱਚੀ ਆ, ਪਰ ਕੱਦ ਨਹੀਂ ਇਹਦਾ ਹੈਗਾ ਬਾਹਲਾ ਵੱਡਾ।
ਇਹ ਬਲੂਨ ਆ ਵੀਰੇ, ਬੱਚੀ ਮਗਰ ਆ, ਬੱਚੀ ਆਈ।
ਇਹਦਾ ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਹਨਾ, ਦੂਜੀਆਂ ਦੇ ਮੁਕਾਬਲੇ ਇਹਦਾ ਕੱਦ ਥੋੜਾ ਜਿਹਾ ਦਰਮਿਆਨਾ।
ਹਾਂ ਜੀ ਹਾਂ
ਸੂਆ ਹੈਗਾ ਪਹਿਲਾ। ਕਿੰਨੇ ਦਿਨ ਦੀ ਸੂਈ ਆ ਜੀ ਇਹ?
ਬਈ ਇਹਨੂੰ ਸੂਈ ਨੂੰ ਚਾਰ ਕੁ ਦਿਨ ਹੋ ਗਏ
ਹੁਣ ਦੁੱਧ ਕਿੰਨਾ ਰੈਡੀ ਆ ਚਾਰਾਂ ਦਿਨਾਂ ਦੀ ਸੂਈ ਥੱਲੇ?
ਵੀਰੇ। ਬੌਲਾ ਹੱਲੇ ਤਾਂ ਜੀ ਇਹਦੇ ਥੱਲੇ ਸੱਤ ਅੱਠ ਕਿਲੋ ਬੌਲਾ।
ਸੱਤ ਅੱਠ ਕਿਲੋ ਰੈਡੀ ਆ।
ਹਾਂ ਜੀ ਹਾਂ, ਦੁੱਧ ਮੀਰ ਪਲੂਣ ਬੱਚੀ ਆ ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਦਈ ਜਾਣਾ ਇਹਨੇ ਕੱਦ ਦੇ ਹਿਸਾਬ ਨਾਲ। ਆ ਆ ਆ ਬੱਚੀ ਆ ਮਗਰ ਨਾੜੂਆ ਨਾਲ ਆਈ
ਦਸ ਕਿਲੋ ਦਸ ਕਿਲੋ ਪਾ ਦੇ ਆਪਦੇ ਵਿੱਦ ਦੇ ਹਿਸਾਬ ਨਾਲ। ਬੱਚੀ ਚੰਗ ਬੱਚੀ ਘੈਂਟ ਆ ਤਰਸੇ ਦੇ ਮਗਰ ਓਏ, ਬੱਚੀ ਇਹਦੇ ਮਗਰ ਘੈਂਟ ਆ ਸੱਜਣ, ਉਹਦੇ ਨਾੜੂਆ ਨੂੜੂਆ ਵੀ ਨਾਲ ਹੀ ਆ। ਇਹਦੇ ਰੁਪਈਏ ਜੋੜੇ ਦੀ ਦੱਸ ਦੇ,
ਬਾਈ। ਮੁੱਲ ਇਹਨਾਂ ਦਾ ਹੈਗਾ ਪਚਵੰਜਾ ਹਜ਼ਾਰ, ਜੋੜਾ ਬਵੰਜੇ ਬਵੰਜਾ ਦਾ ਜੋੜਾ ਦੇ ਦਾਂਗੇ।
ਜੋੜੇ ਦਾ ਛੱਬੀ ਦੀ ਪੈ ਗਈ ਇੱਕ।
ਹਾਂਜੀ ਹਾਂਜੀ
ਲੈ ਸੱਜਣੋ ਜੋੜਾ ਮਿਲੂਗਾ ਇਹ ਬਵੰਜਾ ਹਜ਼ਾਰ ਦਾ। ਮਾਨਤਾਨ ਛੋਟ ਛੱਪਾ ਖੁੱਲਾ ਲਾਣੇਦਾਰ ਮੈਨੂੰ ਪਤਾ ਵਾ ਕਰ ਦੂਗਾ ਜਦੋਂ ਤੁਸੀਂ ਆ ਗਏ ਉਰੇ।
ਬਾਕੀ ਕੋਈ ਗੱਲ ਨਹੀਂ, ਹੋਰ ਵੀ ਮਾਣ ਤਾਣ ਕਰਾਂਗੇ।
ਮਾਨਤਾਨ ਇਹੋ ਜਿਹੀ ਗੱਲ ਨਹੀਂ, ਲਾਣੇਦਾਰ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਸੱਜਣ ਉਰੇ ਪਹੁੰਚੂਗਾ, ਖਾਲੀ ਨਹੀਂ ਮੋੜਦੇ ਕਿਸੇ ਨੂੰ।
ਚਵਾਈ ਚਬੂਈ ਇਹਦੀ ਵੀ ਵਧੀਆ ਪੂਰੀ।
ਜੇ ਬਾਹਲਾ ਹੀ ਫਰਕ ਹੋਵੇ ਤਾਂ ਕੀ ਕਹਿਣਾ, ਜਦੋਂ ਗੱਲ ਨੇੜੇ ਜੇ ਲੱਗ ਜਾਂਦੀ ਫਿਰ ਆਪਾਂ ਦੇ ਦਿੰਦੇ ਹਨਾ।
ਹਾਂ ਜੀ ਹਾਂ
ਇਹਦਾ ਕਿਹੜਾ ਸੂਆ?
ਇਹ ਸੂੰਦੀ ਆ ਵੀਰੇ ਦੂਜੇ ਸੂਏ, ਗੱਭਣ ਆ ਬਾਈ, ਇਹ ਕ੍ਰਾਸ ਪਾਣਾ।
ਗੱਭਣਾ ਬਾਈ ਇਹ। ਇਹ ਕਿੰਨੇ ਕੁ ਦਿਨ ਕੱਢਦੀ ਆ? ਇਹ ਐਚ ਐਫ ਕ੍ਰਾਸ ਆ ਗਈ ਹੈ ਨਾ।
ਹਾਂ ਜੀ ਹਾਂ,
ਇਹ ਦਿਨ ਕਿੰਨੇ ਕੁ ਕੱਢ ਦੂਗੀ ਬਾਈ?
ਦਿਨ ਬਾਈ ਲਊਗੀ ਇਹ ਹਫਤਾ ਦਸ ਦਿਨ ਲਊਗੀ।
ਹਫਤਾ ਦਸ ਦਿਨ,
ਹਾਂ, ਬਣੂ ਚੰਗੀ ਬੱਚੀ,
ਹਫਤੇ ਦਸ ਦਿਨ ਚ ਬਣ ਜੂ ਫੁੱਲ ਹਨਾ।
ਚੰਗੀ ਬਣੂ ਜੀ ਚੰਗੀ
ਤਾਂ ਸੱਜਣੋ ਇਹ ਕੱਢਦੀ ਆ ਇੱਕ ਹਫਤਾ। ਤੇ ਮੇਨ ਗੱਲ ਆ ਹੈਗਾ ਕੱਦ ਕਾਠ ਵੀ ਚੰਗਾ ਕ੍ਰੋਸ ਚ ਹੈ, ਤੇ ਜਿਹੜਾ ਥਣ ਥਨੌਟ ਲੱਗਿਆ ਨਾ ਇਹਨੂੰ ਥਣ ਥਨੌਟ ਲੱਗਿਆ ਸੱਜਣੋ ਲਾਜਵਾਬ। ਕਿਉਂਕਿ ਲਾਜਵਾਬ ਮੈਂ ਕਿਉਂ ਕਹਿਣਾ, ਦਿਖਾਈ ਤਰਸ ਅਗਲੇ ਬੰਨੇ ਉਹ ਨੇੜੇ ਲਾ ਕੇ ਥਣ ਥੁਣ ਦਿਖਾ ਦੇ ਨੇੜੇ ਲਾ ਕੇ ਇਹਦਾ। ਹਾਂ, ਥਣ ਥਨੌਟ ਦਿਖਾ ਦੇ ਨੇੜੇ ਲਾ ਕੇ। ਹਲੇ ਤਾਂ ਇਹ ਗੂੰਦ ਹੀ ਮਾਰੂਗੀ, ਲੈ ਗੂੰਦ ਵਾਲਾ ਸਿਸਟਮ ਹੈ ਹਜੇ ਤਾਂ ਇਹਦਾ, ਕਿਉਂਕਿ ਲੇਵਾ ਹਲੇ ਇਹ ਭਰੂਗੀ, ਜਿਵੇਂ ਜਿਵੇਂ ਇਹ ਨਾ ਅੱਗੇ ਨੇੜੇ ਲੱਗੂਗੀ ਹਨਾ, ਉਵੇਂ ਉਵੇਂ ਆਰਡਰ ਬਣਾਊਗੀ ਤੇ ਉਵੇਂ ਉਵੇਂ ਫਿਰ ਇਹਦਾ ਲੇਵਾ ਜਿਵੇਂ ਜਿਵੇਂ ਚੌੜਾ ਹੁੰਦਾ ਜਾਊਗਾ, ਇਹਦੇ ਥਣਾਂ 'ਚ ਸੱਜਣੋ ਗੈਪ ਆ ਜਿਹੜਾ ਉਹ ਵੀ ਵੱਧਦਾ ਜਾਊਗਾ।
ਬਾਈ, ਬਣੂ ਆ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਬਾਕੀ ਕੱਦ ਵਾਲੀ ਆ, ਬਿਆਲੀ ਦੀ ਦੇ ਦਾਂਗੇ ਬਾਈ, ਮੁੱਲ ਪੰਤਾਲੀ ਆ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਦੇ ਦਾਂਗੇ ਬਿਆਲੀ ਹਜ਼ਾਰ। ਦੁੱਧ ਕਾ ਇੱਕ ਕਿਲੋ ਪਾ ਸਕਦੀ ਆ ਇਹ?
ਦੁੱਧ ਬਾਈ ਇਹ ਦਊਗੀ ਸਤਾਰਾਂ ਅਠਾਰਾਂ ਕਿਲੋ ਦਾ।
ਅੱਛਾ, ਹਾਂ, ਰੈਡੀ ਹੋਊਗੀ ਹਲੇ ਹਨਾ।
ਹਾਂ ਜੀ ਹਾਂ, ਬਾਕੀ ਥੋੜੀ ਕ੍ਰਾਸ ਬਣ ਚ ਆ, ਪਿਓਰ ਚ ਨਹੀਂ ਹੈਗੀ ਇਹ, ਗਰਮੀ ਗੁਰਮੀ ਘੱਟ ਹੀ।
ਗਰਮੀ ਚੱਲਣ ਵਾਲੀਆਂ ਚੀਜ਼ਾਂ ਨੇ।
ਹਾਂ ਜੀ ਹਾਂ, ਆ ਆ ਗਈ ਜੀ ਐਚ ਐਫ ਚ, ਮੂੰਹ ਜਰਸੀ ਵਾਲਾ ਇਹਦਾ।
ਇਹ ਸੂਈ ਹੋਈ ਆ?
ਹਾਂ ਜੀ, ਸੂਈ ਹੋਈ ਆ ਜੀ।
ਇਹ ਸੂਆ ਕਿਹੜਾ ਇਹਦਾ?
ਇਹਦਾ ਦੂਜਾ ਸੂਆ, ਬੱਸਾ ਮਗਰ ਆ ਜੀ।
ਇਹਦੇ ਮਗਰ ਮੇਲ ਕਾਫ ਆ।
ਹਾਂਜੀ ਹਾਂਜੀ, ਇਹਨੂੰ ਬਾਈ ਆਪਣੇ ਘਰੇ ਸੂਈ ਆ, ਜੇਰ ਜੂਰ ਰੋਕ ਕੇ ਪੈ ਗਈ।
ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਚਾਰ ਦਿਨ।
ਹੁਣ ਬੌਲੀ ਕਿੰਨੀ ਕਹੇ ਥੱਲੇ?
ਬੋਲਾ ਦਸ ਕਿਲੋ ਵੀਰੇ।
ਦਸ ਰੈਡੀ ਆ।
ਹਾਂ ਜੀ ਹਾਂ,
ਇਹ ਕਿੰਨਾ ਕੁ ਪਾ ਸਕਦੀ ਆ? ਸੂਈ ਨੂੰ ਚਾਰ ਦਿਨ ਹੋ ਗਏ ਤੇ ਦਸ ਕਿਲੋ ਇਸ ਟਾਈਮ ਰੈਡੀ ਆ।
ਰੈਡੀ ਦਾ ਜੀ, ਰੈਡੀ ਦਾ।
ਕਿੰਨੇ ਕਿਲੋ ਪਾ ਸਕਦੀ ਆ ਆਪਣੇ ਤਜਰਬੇ ਨਾਲ?
ਚਵਾਈ ਇੱਕ ਨੰਬਰ ਆ ਇਹਦੀ। ਇਹ ਬਾ ਵੀਰੇ ਹੁਣ ਦਸ ਕਿਲੋ ਬੋਲਾ ਹੁਣ ਰੈਡੀ ਆ ਇਹਦਾ, ਚਾਰ ਕੁ ਦਿਨਾਂ ਦੀ ਸੂਈ ਦਾ।
ਠੀਕ ਹੈ ਜੀ।
ਮੀਂਹ ਦਾ ਵੀ ਚਾਰ ਤਿੰਨ ਚਾਰ ਕਿਲੋ ਦਾ ਵਧਾਊਗੀ।
ਹਾਂ, ਤਿੰਨ ਚਾਰ ਕਿਲੋ ਵਧਾ ਸਕਦੀ ਆ ਹਨਾ।
ਹਾਂ, ਤੇਰਾਂ ਚੌਦਾਂ ਕਿਲੋ ਦੇਈ ਜਾਣਾ ਜੀ।
ਲਾਣੇ ਮੇਰਾ ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ, ਆ ਜਾ ਧਾਰਾਂ ਦਿਖਾ ਦੇ ਮਾਰ ਕੇ, ਆ ਜਾ
ਬਾਲਟੀ 'ਚ ਮਾਰਿਓ ਵੀ, ਬਾਲਟੀ 'ਚ ਵੀ।
ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ ਦੋ ਦੋ।
ਸੱਜਣ ਵੀਰ ਬਹੁਤ ਕਹਿੰਦੇ ਨੇ ਇਹ ਗੱਲ ਨੋਟ ਕਰਨ ਵਾਲੀ ਆਉਂ ਵੀਰੇ, ਗੱਲ ਸਹੀ ਆ ਵੀ
ਹਾਂ, ਕਮੈਂਟ ਬਹੁਤ ਕਰਦੇ ਨੇ ਵੀ ਯਾਰ ਥੱਲੇ ਦੁੱਧ ਦਾ ਅਪਮਾਨ ਨਾ ਕਰਿਆ ਕਰੋ ਹਨਾ, ਥੱਲੇ ਨਾ ਡੋਲਿਆ ਕਰੋ।
ਇਹ ਵੀ। ਹਾਂ ਜੀ ਹਾਂ,
ਤਾਂ ਬਾਲਟੀ 'ਚ ਮਾਰ ਦੇ ਲਾਣੇ ਧਾਰਾਂ। ਹਾਂ, ਬਾਲਟੀ 'ਚ ਹੀ ਦਿਖਾ ਦੇ ਦੋ ਦੋ ਧਾਰਾਂ ਮਾਰ ਕੇ ਇਹਦੀਆਂ।
ਲਓ ਜੀ, ਆ ਮੋਟੀ ਆਈ ਧਾਰ ਤਾਂ
ਹਾਂ, ਪਿਛਲਿਆਂ 'ਚ ਵੀ ਮਾਰ ਦੇ। ਹਾਂ, ਚਵਾਈ ਚਬੂਈ ਸੱਜਣੋ ਇਹਦੀ ਮੋਟੀ ਆ, ਇਹੀ ਜਿਹੀ ਗੱਲ ਨਹੀਂ। ਇਹ ਤਾਜੀ ਸੂਈ ਆ ਬਾਈ। ਬੱਚਾ ਕੀ ਆ ਨਾਲ ਦੇ?
ਆ ਰਹੀ ਬੱਚਾ ਵਾ।
ਆ ਨਾਲ ਇਹਦੇ ਬੱਚਾ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਇਹਦੇ ਪੈਸੇ ਆਪਾਂ ਬਈ ਤੇਤੀ ਹਜ਼ਾਰ ਦੀ ਦੇ ਦਾਂਗੇ ਜਮਾ।
ਇਹ ਦੇ ਦਾਂਗੇ ਤੇਤੀ ਦੀ।
ਹਾਂ ਬਾਈ, ਤੇਤੀ ਦੀ ਜਮਾ।
ਹਾਂ, ਭਾ ਤੁਹਾਨੂੰ ਉਹੀ ਮੈਂ ਆਖਿਆ ਸੀ ਪਹਿਲਾਂ ਵੀ ਭਾ ਨੇ ਜਿਹੜੇ ਇੱਥੇ ਯਾਰ ਭਾ ਹਰੇਕ ਵਪਾਰੀ ਵੀਰ ਨਾਲ ਲਾ ਲਓ, ਹਰੇਕ ਫਾਰਮ ਵਾਲੇ ਨਾਲ ਲਾ ਲਓ, ਬੱਤ ਰੇਟ ਤੇ ਚੀਜ਼ਾਂ ਮਿਲਦੀਆਂ ਨੇ। ਤੇ ਬਾਕੀ ਆਹ ਚੀਜ਼ਾਂ ਦੇ ਇਹ ਸੱਜਣ ਨੂੰ ਸ਼ੌਕੀਨ ਹੋ ਗਏ ਹਨਾ, ਇਹਨਾਂ ਦੇ ਸ਼ੌਕੀਨ ਹੋ ਗਏ।
ਹਾਂ ਬਾਈ, ਇਹ ਲੈ ਆਂਦੀਆਂ ਬਸ, ਵਧੀਆ ਵਧੀਆ ਲੱਗੀਆਂ, ਅਸੀਂ ਜਾਂਦੇ ਸੀ ਕਿਤੇ, ਚੱਲ ਉੱਥੋਂ ਹੀ ਲੈ ਆਂਦੀਆਂ ਸਣੇ ਪਿੰਜਰਾ।
ਅੱਛਾ ਅੱਛਾ, ਹਾਂ ਠੀਕ
ਹਾਂ ਜੀ, ਅਜੀਬ ਜਿਹਾ ਲੱਗਿਆ ਰਹਿੰਦਾ ਬਈ, ਇੱਥੇ ਰਹਿੰਦੇ ਆ ਡੰਗਰਾਂ 'ਚ ਬੈਠੇ ਰਹੀਦੇ ਆ।
ਨਾ, ਠੀਕ ਹੈ ਗੱਲ।
ਦਾਣਾ ਦੂਣਾ ਪਾਉਣ ਨੂੰ।
ਇੱਕ ਆਲਨੇ ਉਲਨੇ ਵੀ ਟੰਗ ਦੇ ਪੰਜ ਸੱਤ ਲਿਆ ਕੇ।
ਹਾਂ ਬਾਈ, ਆਹ ਦੇ ਟੰਗੇ, ਇੱਕ ਆਹ ਟੰਗਿਆ ਵਾ, ਹੋਰ ਵੀ ਲਿਆ ਕੇ ਟੰਗਣੇ ਆ।
ਠੀਕ ਹੈ ਗੱਲ, ਠੀਕ ਹੈ। ਹਾਂ, ਇੱਕ ਆਲਨੇ ਮੈਂ ਸੱਜਣਾ ਨੂੰ ਬੇਨਤੀ ਕਰੂੰਗਾ ਵੀ ਯਾਰ ਜਿਹੜੇ ਘਰ ਜੇ ਹੁੰਦੇ ਨੇ ਹਨਾ, ਆਪਣੀ ਵੀ ਕੋਸ਼ਿਸ਼ ਆ ਵੀ ਯਾਰ ਅੱਗੇ ਆਪਾਂ ਆਪਣੇ ਬਾਗਲ ਚਲਾ ਲਓ ਆਪਣੇ ਘਰੇ ਹਨਾ, ਵੀ ਯਾਰ ਜਿਹੜੇ ਜਾਨਵਰ ਨੇ ਉਹ ਮੁੜੇ ਆਉਣਗੇ, ਉਹਨਾਂ ਦਾ ਰਹਿਣ ਬਸੇਰਾ ਬਣ ਜਾਣਾ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਦੋ ਨਗ ਉਧਰ ਸੀ, ਉਹ ਸੇਲ ਹੋਏ ਨੇ ਵੀਰੇ ਫੋਨ ਤੇ ਆਪਣੇ ਆਉਣ ਤੋਂ ਪਹਿਲਾਂ।
ਠੀਕ ਹੈ ਗੱਲ। ਉਹ ਗਾਵਾਂ ਉਹ ਕਿੱਥੇ ਜਾ ਰਹੀਆਂ ਨੇ ਆਪਣੀਆਂ ਗਾਵਾਂ?
ਹਾਂਜੀ, ਉਹ ਜਾ ਰਹੀਆਂ ਨੇ ਬਾਈ ਆਪਣੇ
ਉਹ ਵੀ ਦਿਖਾ ਦੇ ਦਰਸ਼ ਓਏ। ਉਹ ਹਰਿਆਣੇ ਜਾ ਰਹੀਆਂ?
ਫਤਿਆ, ਇਹ ਫਤਿਹਾਬਾਦ ਤੋਂ ਚਾਰ ਕਿਲੋਮੀਟਰ ਉਰੇ ਜਾਂਦੀਆਂ ਨੇ।
ਅੱਛਾ, ਫਤਿਹਾਬਾਦ ਹਰਿਆਣੇ ਜਾਣਗੀਆਂ।
ਹਾਂ ਹਾਂ ਜੀ ਹਾਂ, ਹਰਿਆਣੇ ਦੇ ਵਿੱਚ।
ਹਾਂ, ਇਹ ਗਾਵਾਂ ਸੱਜਣੋਂ ਦੋ ਇੱਧਰਲੀਆਂ ਨੇ ਜਿਹੜੀਆਂ, ਇਹਨਾਂ ਨੇ ਜਾਣਾ ਹਰਿਆਣੇ 'ਚ।
ਇਹ ਸੂਈ ਹੋਈ ਸੀਗੀ, ਆਹ ਵੱਛੀ ਸੂਣ ਵਾਲੀ ਆ ਜੀ।
ਹਾਂਜੀ। ਅੱਛਾ, ਉਹ ਗੱਬਣਾ
ਕੱਦ ਦਾ ਦਰਮਿਆਨਾ ਹੀ ਆ ਵੱਛੀ ਦਾ, ਪਰ ਲੇਵੇ ਲੂਵੇ ਦਾ ਅੰਤ ਨਹੀਂ ਹੈਗਾ ਕੋਈ।
ਜੰਗਾੜ ਭੈੜਾ, ਜੰਗਾੜ ਜੰਗਾੜ ਭੈੜਾ ਹਨਾ, ਥਣ ਥਣ ਭੈੜਾ ਲੱਗਿਆ।
ਹਾਂ ਜੀ ਹਾਂ, ਸੀਲ ਸਾਊ ਵੀ ਪੂਰੀ ਆ।
ਲੈ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਜੀ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਹਾਂਜੀ। ਲੈ ਬਾਕੀ ਸੱਜਣੋ ਨੰਬਰ ਬਾਈ ਹੋਰਾਂ ਦੇ ਮੈਂ ਵੀਡੀਓ ਦੇ ਵਿੱਚ ਸਕਰੀਨ ਤੇ ਚਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਦੇ ਘਰੇ ਯਾਰ ਡੰਗ, ਦੋ ਡੰਗ, ਚਾਰ ਡੰਗ ਚੋ ਕੇ ਲੈ ਜਾਓ ਬਾਈ ਹਨਾ।
ਬਾਈ ਜਿੰਨੀ ਤੁਹਾਡੀ ਇੱਛਾ ਵਾ ਉਨਾ ਟਾਈਮ ਚੋ ਸਕਦੇ ਹੋ, ਆਪਾਂ ਰੋਕਦੇ ਨਹੀਂ ਹੈਗੇ, ਤਸੱਲੀ ਕਰਾ ਕੇ ਭੇਜਾਂਗੇ।
ਹਾਂਜੀ, ਠੀਕ ਹੈ ਗੱਲ। ਹਾਂ, ਤਸੱਲੀ ਕਰਾ ਕੇ ਭੇਜਾਂਗੇ,
ਇਸ ਤੋਂ ਬਾਅਦ ਆਪਣੀ ਗਾਰੰਟੀ ਕੋਈ ਨਹੀਂ, ਆਪਣੇ ਘਰ ਦੀ ਗਾਰੰਟੀ ਆ, ਇਸ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ ਹੈਗੀ।
ਆਪਣੇ ਘਰ ਦੀ ਗਾਰੰਟੀ। ਠੀਕ ਹੈ ਗੱਲ। ਲੈ ਸੱਜਣੋ ਬਾਈ ਕਹਿੰਦਾ ਹਾਂ ਆਪਣੀ ਆਪਣੇ ਘਰ ਦੀ ਗਾਰੰਟੀ ਹੋਊ ਯਾਰ, ਉਰੇ ਦੋ ਟਾਈਮ ਚਾਰ ਟਾਈਮ ਚੋ ਲਿਓ, ਵੀ ਘਰ ਤੋਂ ਬਾਹਰ ਯਾਰ ਆਪਣੀ ਕੋਈ ਗਾਰੰਟੀ ਨਹੀਂ।
ਦਸਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ। ਹਾਂ ਜੀ ਹਾਂ ਹਾਂਜੀ।
ਬਾਕੀ ਇੱਥੇ ਹੀ ਬਾਈ ਕੋਲੇ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ।
ਥਣਾ ਥੁਣਾ ਦੀ ਤਾਂ ਆਪਣੀ ਬਾਕੀ ਗਾਰੰਟੀ ਹੁੰਦੀ ਆ, ਕਿਉਂ ਆਪਾਂ ਵੀ ਪੈਸੇ ਲਾ ਕੇ ਲੈ ਕੇ ਆਉਣੇ ਆ ਮੂਹਰੇ, ਉਹ ਚੀਜ਼ ਦੀ ਤਾਂ ਆਪਣੀ ਗਾਰੰਟੀ ਹੁੰਦੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਥਣਾ ਥੁਣਾ ਦੀ ਗਾਰੰਟੀ ਹੁੰਦੀ ਆ।
ਦੁੱਧ ਸੇਵਾ ਦਾ, ਹਾਂ ਦੁੱਧ ਸੇਵਾ ਦਾ ਜੀ।
ਹਾਂ, ਬਾਕੀ ਸੂਈ ਸਮਾਰੀ ਯਾਰ ਪਾਸ ਕਰਕੇ ਲੈ ਜਾਣ, ਮੇਨ ਗੱਲ ਇਹ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹਾਂ, ਉਹੀ ਗੱਲ ਆ ਸੱਜਣੋ ਵੀ ਯਾਰ ਜਾਨਵਰ ਆ ਪਾਸ ਕਰਕੇ ਤੁਸੀਂ ਇੱਥੇ ਤੋਂ ਲਿਜਾ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।